ਹਰਵੀਰ ਨੂੰ ਮਾਰਨ ਵਾਲਾ ਇੱਕ ਪ੍ਰਵਾਸੀ, ਜਿਸ ਨੇ ਬੜੀ ਹੀ ਦਰਿੰਦਗੀ ਤੇ ਬੇਰਹਿਮੀ ਨਾਲ ਇੱਕ ਛੋਟੇ ਬੱਚੇ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਸੀ, ਜਿਸ ਤੋਂ ਬਾਅਦ ਪੰਜਾਬ ਦੇ ਹਾਲਾਤ ਕਾਫੀ ਖਰਾਬ ਹੋ ਗਏ ਸੀ। ਉੱਥੇ ਹੀ ਇਹ ਮੁੱਦਾ ਸਰਦਾਰ ਭਗਵੰਤ ਸਿੰਘ ਮਾਨ ਨੇ ਵਿਧਾਨ ਸਭਾ ਵਿੱਚ ਚੱਕਿਆ ਕਿ ਜਿਸ ਪ੍ਰਵਾਸੀ ਨੇ ਹਰਵੀਰ ਦੇ ਨਾਲ ਦਰਿੰਦਗੀ ਕੀਤੀ, ਇਹ ਬਹੁਤ ਹੀ ਮੰਦਭਾਗਾ ਸੀ। ਆਪਣੇ ਪੰਜਾਬੀਆਂ ਨੂੰ ਹੋਸ਼ ਤੋਂ ਕੰਮ ਲੈਣਾ ਚਾਹੀਦਾ। ਜੇਕਰ ਆਪਾਂ ਪੰਜਾਬ ਦੇ ਵਿੱਚ ਉਹਨਾਂ ਨਾਲ ਬਦਸਲੂਕੀ ਕਰਾਂਗੇ ਤਾਂ ਹੋਰ ਸਟੇਟਾਂ ਵਿੱਚ ਰਹਿੰਦੇ ਆਪਣੇ ਪੰਜਾਬੀ ਭੈਣ ਭਰਾਵਾਂ ਨੂੰ ਮੁਸ਼ਕਲਾਂ ਆ ਸਕਦੀਆਂ। ਇਹ ਲੋਕ ਉੱਥੇ ਆਪਣੇ ਪੰਜਾਬੀ ਭੈਣ ਭਰਾਵਾਂ ਨਾਲ ਬਦਸਲੂਕੀ ਕਰਨਗੇ, ਵਿਤਕਰਾ ਕਰਨਗੇ। ਪਰ ਜਿਸ ਤਰ੍ਹਾਂ ਉਸ ਪ੍ਰਵਾਸੀ ਨੇ, ਉਸ ਕ੍ਰਿਮੀਨਲ ਨੇ, ਜਿਹੜਾ ਕਿ 5 ਸਾਲ ਪਹਿਲਾਂ ਜੇਲ੍ਹ ਕੱਟ ਕੇ ਆਇਆ, ਛੋਟੇ ਬੱਚੇ ਨਾਲ ਦਰਿੰਦਗੀ ਕੀਤੀ ਆ, ਇਸ ਕਰਕੇ ਪੰਜਾਬੀਆਂ ਦੇ ਮਨਾਂ ਵਿੱਚ ਗੁੱਸਾ, ਉਸ ਬੱਚੇ ਦੇ ਲਈ ਦੁੱਖ ਆ, ਦਰਦ ਆ। ਉੱਥੇ ਹੀ ਜੇਲ੍ਹ ਦੇ ਵਿੱਚ ਰਹਿੰਦੇ ਵੀ ਇੱਕ ਇਨਸਾਨ ਆ, ਭਾਵੇਂ ਉਹਨਾਂ ਤੋਂ ਗੁੱਸੇ ਦੇ ਵਿੱਚ ਗਲਤੀਆਂ ਹੋ ਜਾਂਦੀਆਂ। ਅਕਸਰ ਹੀ ਇਨਸਾਨ ਗੁੱਸੇ ਦੇ ਵਿੱਚ ਆ ਕੇ ਵੱਡੀਆਂ ਗਲਤੀਆਂ ਕਰ ਬਹਿੰਦਾ, ਜਿਸ ਤੋਂ ਬਾਅਦ ਉਹਨਾਂ ਦੇ ਕੋਲ ਪਛਤਾਵੇ ਤੋਂ ਇਲਾਵਾ ਹੋਰ ਕੁਝ ਨਹੀਂ ਰਹਿੰਦਾ। ਪਰ ਕਈ ਨੱਕੇ ਹੀ ਫਸ ਜਾਂਦੇ ਆ, ਕਈ ਚੰਗੇ ਇਨਸਾਨ ਵੀ ਹੁੰਦੇ ਆ ਜਿਨ੍ਹਾਂ ਦੇ ਦਿਲ ਸਾਫ਼ ਹੁੰਦੇ ਆ। ਜਦੋਂ ਉਹਨਾਂ ਨੂੰ ਪਤਾ ਲੱਗਾ ਕਿ ਇੱਕ ਛੋਟੇ ਬੱਚੇ ਨਾਲ ਦਰਿੰਦਗੀ ਹੋਈ ਆ, ਉਹਨੂੰ ਟੌਫੀ ਦਾ ਲਾਲਚ ਦੇ ਕੇ ਉਸ ਦੇ ਨਾਲ ਕੁਕਰਮ ਕੀਤਾ ਗਿਆ, ਕਿਉਂਕਿ ਬੱਚੇ ਰੱਬ ਦਾ ਰੂਪ ਹੁੰਦੇ ਆ, ਬੱਚੇ ਸਾਰਿਆਂ ਦੇ ਹੀ ਸਾਂਝੇ ਹੁੰਦੇ ਆ। ਬੱਚਾ ਅਕਸਰ ਆਪਾਂ ਦੇਖਿਆ ਕਿ ਜ਼ਹਿਰੀਲੇ ਸੱਪ ਬੱਚੇ ਨੂੰ ਵੇਖਦੇ ਆ, ਉਸ ਦੇ ਨਾਲ ਖੇਡਣ ਲੱਗ ਜਾਂਦੇ ਆ, ਉਹ ਵੀ ਡੰਗ ਨਹੀਂ ਮਾਰਦੇ ਕਿ ਇਸ ਛੋਟੇ ਬੱਚੇ ਨੇ ਸਾਡਾ ਕੀ ਵਿਗਾੜਿਆ। ਉਹਨਾਂ ਨੇ ਇਸ ਗੱਲ ਨੂੰ ਸਮਝਿਆ ਤੇ ਜਦੋਂ ਪ੍ਰਵਾਸੀ ਅੰਦਰ ਗਿਆ, ਕਿਉਂਕਿ ਭਾਵੇਂ ਉਸਨੇ ਕ੍ਰਾਈਮ ਬਹੁਤ ਵੱਡਾ ਕੀਤਾ ਸੀ, ਪਰ ਭਾਰਤ ਇੱਕ ਸੰਵਿਧਾਨਿਕ ਦੇਸ਼ ਆ, ਇੱਥੇ ਸਜ਼ਾ ਕਾਨੂੰਨ ਮੁਤਾਬਕ ਹੀ ਮਿਲਦੀ ਆ ਤੇ ਸਜ਼ਾ ਉਸ ਨੂੰ ਵੱਧ ਤੋਂ ਵੱਧ ਫਾਂਸੀ ਦੀ ਹੋ ਜਾਵੇਗੀ। ਪਰ ਲੋਕਾਂ ਦੇ ਮਨਾਂ ਵਿੱਚ ਗੁੱਸਾ ਸੀ, ਕਿਉਂਕਿ ਪ੍ਰਵਾਸੀ ਨੇ ਕੰਮ ਹੀ ਅਜਿਹਾ ਕੀਤਾ, ਉਸਨੇ ਸਰੀਆਂ ਦੇ ਨਾਲ ਜਵਾਕ ਨਾਲ ਬੜੀ ਬਦਸਲੂਕੀ ਕੀਤੀ। ਪੁਲਿਸ ਅਕਸਰ ਹੀ ਆਪਾਂ ਵੇਖਿਆ, ਪੁਲਿਸ ਵੱਡੀਆਂ ਵੱਡੀਆਂ ਵਾਰਦਾਤਾਂ ਵੇਖਦੀ ਰਹਿੰਦੀ ਆ, ਪਰ ਜਦੋਂ ਪੁਲਿਸ ਵਾਲਿਆਂ ਨੇ ਵੇਖਿਆ ਤਾਂ ਉਹ ਆਪਣੇ ਆਪ ਨੂੰ ਰੋਣ ਤੋਂ ਨਾ ਰੋਕ ਸਕੇ। ਉਹਨਾਂ ਨੇ ਇੰਟਰਵਿਊਆਂ ਦੇ ਵਿੱਚ ਦੱਸਿਆ ਕਿ ਉਹਨਾਂ ਤੋਂ 2 ਦਿਨ ਰੋਟੀ ਨਹੀਂ ਖਾਧੀ ਗਈ, ਉਹਨਾਂ ਨੇ ਅਜਿਹਾ ਹਾਲ ਬੱਚੇ ਦਾ ਵੇਖਿਆ। ਤੇ ਆਪਾਂ ਇਸ ਕ੍ਰਿਮੀਨਲ ਦਰਿੰਦੇ ਨੂੰ ਕੋਈ ਸ਼ਬਦਾਂ ਵਿੱਚ ਕਹਿ ਨਹੀਂ ਸਕਦੇ। ਇਹ ਪਾਗਲ ਇੰਨਾ ਮੈਂਟਲੀ ਅਪਸੈਟ ਸੀ, ਜਿਸ ਨੇ ਬੱਚੇ ਦੇ ਨਾਲ ਇੰਨੀ ਦਰਿੰਦਗੀ ਕੀਤੀ ਕਿ ਉਸ ਨੂੰ ਛੱਡਿਆ ਨਹੀਂ। ਇਸ ਨੂੰ ਸ਼ਬਦਾਂ ਵਿੱਚ ਬਿਆਨ ਨਹੀਂ ਕੀਤਾ ਜਾ ਸਕਦਾ ਜੋ ਇਸ ਦਰਿੰਦੇ ਨੇ ਉਸ ਬੱਚੇ ਨਾਲ ਕੀਤਾ। ਤੇ ਇਸ ਨੇ ਜਿਹੜਾ ਇਹ ਕ੍ਰਾਈਮ ਆ ਕੋਈ ਪਹਿਲੀ ਵਾਰ ਨਹੀਂ ਕੀਤਾ। ਤੇ ਜਦੋਂ ਇਹ ਜੇਲ੍ਹ ਦੇ ਵਿੱਚ ਗਿਆ ਤਾਂ ਕਿਉਂਕਿ ਕਾਨੂੰਨ ਨੇ ਆਪਣੇ ਮੁਤਾਬਕ ਸਜ਼ਾ ਦੇਣੀ ਆ। ਪਰ ਉੱਥੇ ਜਿਹੜੇ ਕ੍ਰਿਮੀਨਲ ਆ, ਉਹਨਾਂ ਨੇ ਸੋਚਿਆ ਕਿ ਬਾਹਰ ਇੱਕ ਮੈਸੇਜ ਜਾਣਾ ਚਾਹੀਦਾ, ਕਿਉਂਕਿ ਕਈ ਵਾਰੀ ਬੰਦਿਆਂ ਤੋਂ ਗਲਤੀਆਂ ਹੋ ਜਾਂਦੀਆਂ, ਕਿਉਂਕਿ ਕ੍ਰਿਮੀਨਲਾਂ ਦਾ ਵੀ ਕਈ ਕੈਟਾਗਰੀਆਂ ਹੁੰਦੀਆਂ, ਦੁਸ਼ਮਣੀ ਦੇ ਵਿੱਚ ਕਈ ਵਾਰੀ ਕੋਈ ਵਾਰਦਾਤ ਹੋ ਜਾਂਦੀ ਆ। ਪਰ ਉਸ ਛੋਟੇ ਬੱਚੇ ਦੀ ਤਾਂ ਕੋਈ ਦੁਸ਼ਮਣੀ ਵੀ ਨਹੀਂ ਸੀ। ਇਸ ਕਰਕੇ ਜੇਲ੍ਹ ਦੇ ਵਿੱਚ ਉਸ ਪ੍ਰਵਾਸੀ ਦਾ ਐਸਾ ਸੋਧਾ ਲਾਇਆ ਕਿ ਕੋਈ ਪਹਿਲਾਂ ਅਜਿਹੀ ਗੰਦੀ ਹਰਕਤ ਕਰਨ ਤੋਂ ਸੋਚੂਗਾ। ਭਾਵੇਂ ਪੁਲਿਸ ਨੇ ਪਹਿਲਾਂ ਉਸ ਦਾ ਰਿਮਾਂਡ ਲਿਆ ਸੀ, ਪਰ ਫਿਰ ਵੀ ਲੋਕਾਂ ਦੇ ਮਨਾਂ ਵਿੱਚ ਇਹ ਗੁੱਸਾ ਸੀ ਤੇ ਇਸ ਕਰਕੇ ਇਸ ਪ੍ਰਵਾਸੀ ਦਾ ਸਿੰਘਾਂ ਵੱਲੋਂ, ਸਿੰਘ ਕਹਿ ਲਓ ਚਾਹੇ ਮੁੰਡੇ ਕਹਿ ਲਓ, ਕਿਉਂਕਿ ਮੁੰਡੇ ਤਾਂ ਉਹ ਸਿੱਖਾਂ ਦੇ ਹੀ ਆ, ਭਾਵੇਂ ਉਹ ਆਪਸ ਦੇ ਵਿੱਚ ਲੜ ਕੇ ਅੰਦਰ ਗਏ ਆ, ਪਰ ਫਿਰ ਵੀ ਉਹਨਾਂ ਨੇ ਇਸ ਪ੍ਰਵਾਸੀ ਦਾ ਐਸਾ ਸੋਧਾ ਲਾਇਆ ਤੇ ਇਸ ਦੀ ਜਿਹੜੀ ਗੂੰਜ ਆ, ਜਿਹੜੇ ਅਪਰਾਧੀ ਇਹੋ ਜਿਹੇ ਮੈਂਟਲੀ ਅਪਸੈਟ ਆ, ਉਹਨਾਂ ਨੂੰ ਯਾਦ ਰਹੂਗੀ ਕਿ ਜੇ ਕੋਈ ਹੋਰ ਛੋਟੇ ਬੱਚੇ ਨਾਲ ਕਰੂਗਾ ਅਜਿਹਾ, ਕਾਨੂੰਨ ਤਾਂ ਆਪਣੀ ਸਜ਼ਾ ਦੇਊਗਾ, ਪਰ ਲੋਕ ਵੀ ਇੱਥੋਂ ਦੇ ਜੋ ਇਹਨਾਂ ਨਾਲ ਕਰਨਗੇ ਉਹ ਯਾਦ ਰੱਖਣਗੇ ਤੇ ਅਜਿਹਾ ਕਰਨ ਤੋਂ ਪਹਿਲਾਂ 100 ਵਾਰ ਸੋਚਣਗੇ।